ਮਿੱਤਰੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਉਮੀਦ ਕਰਦਾ ਤੁਹਾਡੇ ਕਬੂਤਰ ਸਾਰੇ ਸੈੱਟ ਹੋਣਗੇ ਜਾਨਵਰ। ਹੋਰ ਆਪਾਂ ਕੱਲ ਹਲਿਆਂ ਦੀ ਇੱਕ ਨਵੀਂ ਜੋੜੀ ਲਾਈ ਹੈ ਯਾਰ, ਸ਼ਾਖੀ ਨਾਲ ਪੱਟਤੀ ਹੈ, ਲਗੀ ਨਾਲ ਲਾਈ ਹੈ, ਹੈਂ। ਲਗੀ ਦੇ ਨਵਾਂ ਰੰਗ ਕਰਿਆ, ਬਹੁਤ ਘੈਂਟ ਲੱਗਦਾ। ਗੋਲਾ ਵੀ ਉੱਡਣ ਲੱਗ ਗਿਆ ਹੁਣ ਤਾਂ, ਬੰਦ ਕਰ ਦਈਏ। ਬੱਚੇ ਦੀਆਂ ਵੀ ਦੋ ਤਿੰਨ ਟਾਈਆਂ ਕਰਵਾਤੀਆਂ। ਦਿਖਾਉਂਦੇ ਹੁਣ ਜਾਨਵਰ ਟਾਈਗਰਾਂ ਦਾ, ਬਾਬੇ ਦੀ ਮਿਹਰ ਹੈ। ਤੇਰਾ ਖੁੱਡਾ ਖੁੱਲ ਗਿਆ ਸੀ, ਕਾ ਆ ਗਿਆ ਸੱਚ, ਲਈ ਗਏ ਸੀ ਇਹਨੂੰ ਤਾਂ। ਜਾਲ ਜੂਲ ਕੱਢ ਦਈਏ ਕੇਰਾਂ ਬਾਹਰ, ਫੇਰ ਦੇਖਦੇ ਹਾਂ ਕੀ ਬਣਦਾ ਕੀ ਨਾ। ਲੋ ਮਿੱਤਰੋ, ਲੱਗਿਆਂ ਦੇ ਵੀ ਕਰਤਾ ਸੀ ਨਵਾਂ ਰੰਗ, ਸਾਰੇ ਜਾਨਵਰਾਂ ਦੇ ਰੰਗ ਕਰਿਆ ਸੀ ਜਿਹੜੇ ਰਹਿੰਦੇ ਸੀ। ਇੱਧਰ ਦੇਖਦੇ ਜੋੜੀਆਂ ਵਿੱਚ ਟਾਕੀ ਦੀ ਹੈ ਭੇਡ। ਬਸ ਮਿੱਤਰੋ, ਆ ਕਬੂਤਰੀ ਨੇ ਇੱਕ ਅੱਧੇ ਦਿਨ ਆਂਡਾ ਧਰ ਲਿਆ। ਗੁੱਡ ਨਿਊਜ਼ ਤੁਹਾਨੂੰ ਸਾਰਿਆਂ ਨੂੰ, ਕਬੂਤਰੀ ਨੇ ਆਂਡਾ ਦੇ ਤਾ ਧਰ। ਅਸੀਂ ਜਾਨਵਰ ਸਾਰੇ ਹੋਰ ਦੇਖਦੇ ਹਾਂ, ਚੈੱਕ ਕਰਦੇ ਹਾਂ। ਉਧਰ ਬੱਚਿਆਂ ਨੇ ਚੋਗਾ ਹੈ ਨਹੀਂ, ਖਵਾ ਦਿੰਦੇ ਹਾਂ, ਚੱਲ ਕੋਈ ਨਹੀਂ। ਇਹਨੂੰ ਵੀ ਹੈ ਨਹੀਂ, ਇਹਨੂੰ ਵੀ ਖਵਾ ਦਿੰਦੇ ਆ। ਤੇ ਹੋਰ ਭਰਾਵੋ, ਚਿੱਟਿਆਂ ਵਾਲੀ ਨੇ ਦੇਖੀ ਅੰਡਾ ਧਰਿਆ ਕਿ ਨਾ? ਨਹੀਂ ਮਿੱਤਰੋ, ਚਿੱਟੀਆਂ ਵਾਲੀ ਕਬੂਤਰੀ ਨੇ ਅੰਡਾ ਨਹੀਂ ਧਰਿਆ, ਇਹਨਾਂ ਨੇ ਵੀ ਨਹੀਂ ਧਰਿਆ। ਬੱਚਿਆਂ ਨੂੰ ਖਵਾ ਦਿੰਦੇ ਚੋਗਾ ਤੇ ਕਾ ਬੈਠਾ ਬੱਚਾ ਭੈਣ ਦਾ ਬਹੁਤ ਪਾਇਆ। ਰਮਣੇ ਓਏ, ਕਾਲੀ ਚੀਨੀ ਨੇ ਧਰ ਲਿਆ ਅੰਡਾ,
ਕਾਲੀ ਚੀਨੀ
ਜਿਹੜੀ ਸੱਤੂ ਵਾਲੇ ਨਾਲ ਲਾਈ ਸੀ।
ਓਏ ਆ ਲਗਾ ਇੱਧਰ ਕਿਵੇਂ ਤਾੜਤਾ ਓਏ?
ਮੈਂ ਤਾੜਿਆ, ਦੋਨੇ ਇਕੱਠੇ ਤਾੜਨੇ ਆ, ਦੋਨੇ ਮਿਲ ਗਏ ਸੀ। ਲੋ ਮਿੱਤਰ, ਛਤਰੀ ਤੇ ਭਾਦੀ ਫੇਰ ਦੇਖੋ ਨਾ। ਲੋ ਮਿੱਤਰੋ, ਬੱਚਾ ਦਿੱਤਾ ਬਿਠਾ ਤੇ ਦੂਜੇ ਕਬੂਤਰ ਛੱਡ ਦਈਏ ਰੱਤੀ ਵਰਗੇ। ਲੋ ਮਿੱਤਰੋ, ਖੁੱਡੇ ਚ ਆ ਗਏ ਕਬੂਤਰ, ਹੋਰ ਛੱਡਦੇ ਆ, ਖੁੱਲੇ ਪਾਉਣੇ।
ਹੋਰ ਕਿਹੜੀ ਲਿਆਉਣੀ?
ਇੱਕ ਚਿੱਟੀਆਂ ਵਾਲੀ ਚੱਕ ਲਾ, ਉਹ ਬੈਠੀ। ਪਹਿਲਾਂ ਇਹ ਦੇਖ ਲੈ ਅੰਡਾ ਉਂਡਾ ਇੱਧਰ ਆ। ਚਿੱਟੀਆਂ ਵਾਲੀ ਆਂਡਾ ਧਰਨੇ ਨੇ ਇੱਕ ਅੱਧੇ ਦਿਨ ਚ। ਇੱਕ ਮਿੰਟ ਮੈਂ ਦੇਖਦਾ, ਚੈੱਕ ਕਰਦਾ, ਖੜ ਜਾ। ਮੈਂ ਜਾਲ 'ਚ ਸੁੱਟਦਾ ਫਿਰ। ਇੱਕ ਹਰੀਆਂ ਬਗਲਾਂ ਵਾਲਾ ਚੱਕ ਲਾ, ਆ ਦਿਖਾਈ ਚਿੱਟੀਆਂ ਵਾਲੀ। ਦੇਖ ਲਈ ਵਾਰ ਅੰਡਾ ਉਂਡਾ ਹੁੰਦਾ।
ਆ ਗਈ ਸੀ ਆਪੇ ਉਹ ਇਹ।
ਹਜਿੰਦਰ ਦੀ ਲਾਲ ਆ, ਹਰੀਆਂ ਬਗਲਾਂ ਵਾਲਾ ਵੀ ਚੱਕ ਲਾ, ਹਰੀਆਂ ਬਗਲਾਂ ਵਾਲਾ ਚੱਕ ਲਾ।
ਇਹ ਬੱਚਾ ਹੈ ਕਿਤੇ, ਮੈਂ ਤਾਂ ਬੱਚੇ ਨਹੀਂ ਦੇਖਦਾ ਪਿਆ ਓਏ।
ਇੱਕ ਮੈਨੂੰ ਸ਼ਾਖ ਤਿੰਨ ਬੱਚੇ ਆ, ਬੱਚਾ ਤਾੜਿਆ ਆਇਆ ਮੈਂ। ਇਹ ਆਇਆ ਉਹਨਾਂ ਦਾ ਸਾਰੇ ਵੀ ਆ ਗਿਆ। ਬਸ ਛੱਡ ਦਈਏ, ਛਤਰੀ ਲਾ ਦਈਏ ਛੋਟੀ। ਇੱਕ ਮਿੰਟ ਮਿੱਤਰੋ, ਛਤਰੀ ਦਿੱਤੀ ਲਾ, ਇਹ ਤੇ ਬਹਾ ਦੀ ਇੱਕ ਜੋੜੀ। ਇੱਧਰ ਬੰਨ ਦੀ, ਫੇਰ ਦਿਖਾਉਣਾ। ਇੱਕ ਮਿੰਟ, ਚਿੱਟੀਆਂ ਵਾਲੀ ਛੱਡ ਦਾਂ ਦੋ। ਚੱਲ ਬੱਚਾ, ਛੱਡਣੀ ਆ ਰੱਤੀ। ਹਟ ਜੋ ਮਿੱਤਰੋ, ਵਾਹ ਦੀ ਛਤਰੀ ਦੀ ਕਰਾਂ। ਲੋ ਮਿੱਤਰੋ, ਇੱਕ ਛਤਰੀ ਦਿੱਤੀ ਲਾ, ਇੱਕ ਇਹ ਤੇ ਛੱਡ ਦੀ। ਮਿੱਤਰ ਡਾਉਣੇ ਆ ਬਸ, ਹੁਣ ਸਾਰੇ ਡਾਇਆ ਕਰਾਂਗੇ। ਗਰਮ ਜਾਨਵਰ ਹੋਰ ਰੋਸਟ ਮੋਲ ਸਾਰੇ ਹੀ ਕੱਢਣੇ ਆ ਹੁਣ ਤਾਂ। ਇਹਦੇ ਕਬੂਤਰੀ ਛੱਡ ਦੇਣੇ ਇਹਦੇ ਕੋਲੇ ਮਿੱਤਰੋ।
ਓਏ ਹੁਣ ਆ ਬੱਚਾ ਵੀ ਕਰਨਾ ਭੈਣ ਚੋ।
ਲੋ ਮਿੱਤਰੋ, ਬੱਚਾ ਦਿੰਨੇ ਆ ਬਿਠਾ। ਸ਼ਾਹ ਕੀ ਦਾ ਬੱਚਾ ਔਰ ਲਈ ਬਈ ਯਾਰ, ਲੱਤ ਦੇ ਬਲ।
ਸਾਲਾ ਘੱਟ ਖਾ ਲਿਆ ਕਰ। ਤੜਕੇ ਤੜਕੇ ਭੈਣ ਚਾਹ ਨਾਲ ਹੀ ਨਸ਼ਾ ਹੋ ਜਾਂਦਾ ਤੁਹਾਨੂੰ।
ਇੱਕ ਆ ਬੱਚਾ ਇਹ ਆਪਣੀ ਸ਼ਾਹ ਅੱਖੀਆਂ ਦੀ ਜੋੜੀ ਦਾ, ਕਿ ਸ਼ਾਹ ਅੱਖੀਆਂ ਦਾ ਹੋ ਰਿਹਾ। ਇਹਨਾਂ ਨੂੰ ਬਹਾ ਦਈਏ, ਬੱਚੇ ਭੁੱਖੇ ਆ, ਕੋਈ ਨਹੀਂ, ਚੱਲ
ਇੱਕ ਮਿੰਟ ਖੜ ਜਾ, ਰਹਿਣ ਦੇ।
ਦਿਖਾ ਦੀ ਜਾਂ ਬਾਹਰ ਦੀ ਕਰਾਂ ਛਤਰੀਆਂ ਤੇ ਫੇਰ ਦਿਖਾਉਣੇ ਆ। ਉਹ ਮਿੱਤਰੋ, ਬੱਚੇ ਦੇ ਇੱਥੇ ਦੇ ਬਿਠਾ ਛੋਟੇ
ਆ ਕਿੱਥੇ ਡਿੱਗਿਆ ਓਏ?
ਉਹ ਡਿੱਗਿਆ ਨਹੀਂ, ਉਹ ਮੋਟਰਸਾਈਕਲ ਤੇ ਆਉਂਦਾ ਸੀਗਾ।
ਤੇ ਇਹ ਡਿੱਗੇ ਆ, ਮੈਨੂੰ ਪਤਾ।
ਓਏ ਡਿੱਗਿਆ ਓਏ।
ਉਹਦੇ ਗਗਨੇ ਨਾਲ ਆਇਆ ਸੀ ਮੋਟਰਸਾਈਕਲ ਨਾਲ।
ਅੱਜ ਕਬੂਤਰ ਡਾਉਣੇ ਆ।
ਆ ਗਿਆ ਲੈ, ਕੱਲ ਇਹਨੇ ਕਬੂਤਰ ਭਜਾ ਦੇ ਦੋ।
ਕਿਹਨੇ? ਇੱਕ ਹਰੀਆਂ ਬਗਲਾਂ ਦਾ।
ਆਹ ਕੀ ਕਰਤਾ ਓਏ?
ਓਏ ਮੈਂ ਡਿੱਗ ਪਿਆ ਯਾਰ।
ਤੇ ਥੱਲੇ ਤਾਂ ਦੇਖ ਲਿਆ ਕਰੋ ਬਾਈ ਪਹਿਲਾਂ ਯਾਰ।
ਬਈ ਯਾਰ, ਮੈਂ ਡਿੱਗ ਪਿਆ ਯਾਰ।
ਤੈਨੂੰ ਆਖਿਆ ਪਹਿਲਾਂ ਹੁਣ ਸਾਰਾ ਆਹ ਗੁੱਡਾ ਕਰੋ ਤੇ ਪੂੰਝਾ ਕੱਢਿਆ ਕਰੋ ਇਹਦੇ।
ਹਟ, ਚੱਲ ਅੰਦਰ, ਪਾਣੀ ਲਾਉਣਾ ਜੇ।
ਚੜ ਗਿਆ ਸੀ ਭੈਣ ਦਾ ਯਾਰ ਓਏ।
ਸ਼ਾਖੀ ਚੱਕੀ ਹੋਏ, ਸ਼ਾਖੀ ਚੱਕ ਲਈ।
ਉਹ ਬੱਚਾ ਕਿੱਥੇ ਆ? ਮੈਨੂੰ ਬੱਚਾ ਨਹੀਂ ਦਿਖਿਆ।
ਦੋਨੇ ਸ਼ਾਖੀਆਂ, ਦੋਨੇ। ਦੂਜੀ ਸ਼ਾਖੀ ਵੀ, ਦੂਜੀ ਸ਼ਾਖੀ ਉਹ ਵੀ।
ਹਟ ਜਾ।
ਤੈਨੂੰ ਆਖਿਆ ਸੀ ਨਾ ਮੈਂ ਜਦੋਂ ਐਂ ਬੈਠਣ ਲੱਗ ਗਿਆ ਅੰਡਾ ਧਰ ਲੂ।
ਬਈ ਆਪਣੇ ਉਤਨੇ ਸੱਪ ਪਾਣੀ ਲਾਉਣੇ ਆ, ਫਿਰ ਦੇਖਾਂ ਕਿੰਨਾ ਪਾਣੀ ਲਾਉਣਾ ਉਹ ਇਹਨਾਂ ਨੂੰ।
ਸੱਤੂ ਵਾਲੇ ਨੂੰ 40 30 40 ਲਾ ਦਾਂਗੇ।
ਉਹ ਦੋ ਬੱਚੇ ਕਿੱਥੇ ਆ ਸ਼ਰਾ?
30 ਤੇ
ਦੋ ਬੱਚੇ ਵੀ ਤਾਂ ਛਤਰੀ ਦੇ ਬਾਤੇ।
ਉੱਚੀ ਕਰਕੇ।
30 ਲਾਉਣਾ ਗਾ, ਇਹਨੂੰ ਲਾਉਣਾ 40,
ਹਾਂ ਓਏ, ਉਹ ਬੱਚੇ ਨਾ ਕਬੂਤਰੀ ਨਾਲੋਂ ਅੱਡ ਕਰ ਦੋ, ਠੀਕ ਹੈ?
ਕਿਉਂ?
ਉਹਨਾਂ ਨੂੰ ਆਪਸ ਚ।
ਇਹਨੂੰ ਲਾਉਣਾ ਗਾ,
ਓਏ ਯਾਰ, ਇਹਨਾਂ ਨੂੰ ਹੋਰ ਅੰਡੇ ਧਰ ਲੈਂਦੇ ਸ਼ਾਖੀਆਂ ਨੂੰ।
ਇਹਨੂੰ ਲਾਉਣਾ 25।
ਸ਼ਾਖੀਆਂ ਦੇ ਬੱਚੇ ਸ਼ਾਖ ਚੱਕ ਕੇ ਲਿਆ, ਜਾਲ ਚ ਪਾਉਂਦੇ ਇਹਨਾਂ ਨੂੰ।
ਆ ਬਈ ਡਾਉਂਦੇ।
ਲਿਆ ਸ਼ਾਖੀਆਂ ਦੋਨੇ ਚੱਕ ਲੈ, ਦੋਨੇ ਸ਼ਾਖ ਕਬੂਤਰ ਫੜਾ ਦੇ, ਸ਼ਾਖੀ ਲਈ ਆ, ਬਾਹਰ ਹੀ ਲਿਆ। ਲਓ ਮਿੱਤਰ, ਹੁਣ ਚੈੱਕ ਕਰਾਉਣੇ ਸ਼ਾਖੀਆਂ ਦੀ ਜੋੜੀ। ਦਿਖਾ ਓਏ।
ਬੜਾ ਚੰਦਰਾ ਕਬੂਤਰ
ਬੋਲਣਾ ਦਿਓ ਓਏ ਨਾ। ਓਏ ਤੁਸੀਂ ਡਾਲੂੰਗਾ ਮੈਂ ਯਾਰ, ਦੋ ਗਾਵਾਂ ਧਾਰ ਕੱਢ ਕੇ ਆਉਂਦਾ ਪਿੰਡ 'ਚ ਹੀ।
ਬੜਾ ਚੰਦਰਾ ਸ਼ਾਖ ਕਿੱਥੇ ਕੱਢਿਆ?
ਉਹ ਯਾਰ ਦਾਣੇ ਕਾਹਤੋਂ ਇੰਨੇ ਕਰ ਰੱਖੇ ਜੀ?
ਇਹਨੂੰ ਦਾਲ
ਆਹ ਤਾਂ ਗੱਲ ਉੱਡ ਗਈ ਸੀ ਕੱਟ ਹੀ।
ਆ ਭੈਣ ਚੋ ਕੱਟ ਹੀ ਉੱਡ ਗਈ ਸੱਚ ਓਏ।
ਕਬੂਤਰੀ ਘੱਟ ਹੀ ਉੱਡ ਗਈ ਸਾਡਾ।
ਲੈ ਲਿਆ ਮੈਂ।
ਚੈੱਕ ਕਰੋ ਮਿੱਤਰੋ।
ਓ ਯਾਰ ਅਬੇ ਇੱਕ ਮਿੰਟ, ਆ ਕੱਢ ਗੱਡੀ ਬਾਈ ਕੱਢ ਕੇ। ਉਹ ਕਾਲਾ ਜੀ ਨਾ ਕਬੂਤਰ ਤੇ ਕਾਲ ਕਬੂਤਰੀ।
ਲੋ ਮਿੱਤਰੋ, ਛਤਰੀਆਂ ਤੇ ਉੱਤਰ ਤਾਂ ਬੱਟ। ਓਏ ਕਬੂਤਰੀ ਨਾ ਡਾ ਦੀ ਯਾਰ।
ਲਾਈ ਨੀਲੀ ਛਤਰੀ ਲਾਈ।
ਖੜ ਜਾ, ਤੂੰ ਲਾ ਦੇ। ਲੋ ਮਿੱਤਰੋ, ਖੁੱਡੇ ਕਰਤੇ ਵੇਲੇ। ਇੱਧਰ ਇੱਕ ਕਬੂਤਰੀ ਆ, ਬਸ ਉਹਨੇ ਅੰਡਾ ਦਾ ਰੱਖਿਆ, ਤਾਂ ਕਰਕੇ ਬੱਚੇ ਸਾਰੇ ਆਪਾਂ ਇੱਥੇ ਬਿਠਾ ਛਤਰੀ ਦੇ। ਖੜ ਜਾ, ਲੀਲੀ ਦਾ ਲਾ ਦੇ ਇੱਕ, ਮੈਂ ਕੱਢ ਦੇਣਾ, ਬਾਹਰ ਕੱਢ ਦੇਣਾ, ਖੜ ਜਾ।
ਮੈਂ ਲਾਵਾਂ ਨੀਲੀ ਕਿੱਥੇ ਆ?
ਕਬੂਤਰੀ ਸ਼ਾਖ ਹੀ ਬੰਨਣੀ ਅੱਜ। ਖੜ ਜਾ, ਜਾਲ ਚੱਕ ਲੈ, ਜਾਲ ਦਾ ਮੈਂ ਜੁਗਾੜ ਆਪੇ ਕਰ ਦੇਣਾ। ਜਾਲ ਦੀ ਨੀ ਟੈਨਸ਼ਨ ਲੈ, ਛੱਡ ਦੇ।
ਜਾਲ ਤਾਂ ਉਹਦੇ ਚ ਫਸਾ ਦੇਣਾ ਮੈਂ।
ਜਾਲ ਉਹ ਬਾਲਟੀ ਲਾਇਆ ਥੱਲੇ, ਇੱਧਰ ਥੱਲੇ ਲਿਆ ਬਾਲਟੀ।
ਲੋੜ ਹੀ ਨਹੀਂ, ਤਾਂ ਹੀ ਚੱਕਦੇ।
ਓਏ ਫਿਰ ਆਪਸ ਵਿੱਚ ਇੱਧਰ ਨੂੰ ਕਰਦੇ, ਇੱਧਰ ਕਿਨਾਰੇ ਤੇ।
ਬਾ ਫੜੀ।
ਛੱਡ ਦੇ।
ਆਪਸ ਵਿੱਚ ਮਿਲਣ ਨੂੰ ਭੈਣ ਦੀ ਲੱਕੜ।
ਜੋੜੀ ਕਾਲ ਇੱਧਰ ਉਹ ਸ਼ਾਹ ਕੀ ਬੰਨ੍ਹਨੇ ਆ ਯਾਰ, ਇੱਥੇ ਡਾਵਾਂਗੇ ਯਾਰ। ਜੇ ਨਾ ਵੀ ਡਾਈ ਤਾਂ ਯਾਰ ਕਈ ਵਾਰ ਨਿਕਲ ਜਾਂਦੀ ਹੈ ਸਾਰ ਕਬੂਤਰੀਆਂ ਨੂੰ ਵਿਹੜੇ 'ਚ ਸਿੱਧੀ ਕੱਢ ਦਣੇ ਆ ਹੈਂ, ਤਾਂ ਕਰਕੇ ਕਬੂਤਰਾਂ ਨੂੰ ਪਾਣੀ ਲਾ ਦਈਏ। ਦੋ ਕਬੂਤਰ ਹੀ ਡਾਉਣੇ ਅੱਜ, ਬੱਚਾ ਤਾਂ ਬੰਦ ਕਰਤਾ ਯਾਰ। ਬੱਚਾ ਯਾਰ ਉਹ ਕੋਠੀ ਤੇ ਜਾਣ ਲੱਗ ਗਿਆ, ਭੈਣ ਦਾ ਮਰਵਾ ਤੇ ਉਹਨੇ ਤਾਂ। ਕਬੂਤਰਾਂ ਨੂੰ ਪਾਣੀ ਲਾ ਦਈਏ। ਸ਼ਾਖ ਹੀ ਹੋਣੀ ਲੈ ਕਰ, ਚੱਕ ਕੇ ਲਿਆ ਹੈਂ, ਦਾਣੇ ਨਹੀਂ ਖਾਣੇ ਬੁੱਗੇ, ਤੈਨੂੰ ਡਾਉਣਾ। ਲੈ ਚੱਕ ਲਿਆ। ਫੜਿਆ ਸੀ ਜਾਨਵਰ ਉਹ ਉਧਰੋਂ, ਉਹਨਾਂ ਦਾ ਸੀਗਾ, ਫੜਾ ਫੜਾਈ ਉਹਨਾਂ ਨਾਲ ਤੇ ਉਹਨਾਂ ਦੇ ਗਏ ਨਹੀਂ। ਉਹ ਕਬੂਤਰ ਰੋਜ਼ ਬੜੀ ਰੋਜ਼ ਕੱਢ ਦਿੰਦੇ ਆਪਣੇ, ਬਹੁਤ ਵਧੀਆ ਪੱਕਾ ਜਿੱਤ ਗਿਆ। ਇਹ ਕੁਛ ਤਾਂ ਤਾਂ ਗਿੱਜਾ ਕਬੂਤਰੀ ਨਾਲ ਮਿਲਾ ਰੱਖਿਆ, ਅੰਡਾ ਧਰਾਤਾ। ਹੁਣ ਤਾਂ ਜਮਾ ਟੈਨਸ਼ਨ ਹੀ ਨਹੀਂ ਕੋਈ ਚੀਜ਼ ਦੀ। ਆਹ ਕਬੂਤਰੀ ਤਾਂ ਲਾ ਦਿੰਦਾ।
ਇਹ ਕੋਈ ਨਹੀਂ ਕਰਾਂ, ਬੈਠੇ ਰਹਿੰਦੇ, ਪਹਿਲਾਂ ਇਹਨੂੰ ਛੱਡ ਲਓ।
ਹੋਰ ਲਾ ਇਹਦੇ ਪਾਣੀ। ਕਿੰਨਾ ਲਾਤਾ? 20?
ਨਾ ਨਾ, 21 ml ਨੂੰ ਲਾਤਾ ਉਹਨੇ ਲਿਆ।
21 ਮੰਗੂ ਲਾਤਾ। 20 ਹੋਰ ਲਾ ਦੇ। ਕਬੂਤਰੀ ਛਤਰੀ ਦੇ ਬਾਅਦ, ਠੀਕ ਹੈ। ਸ਼ਾਖੀ ਤੇ ਦੂਜੇ ਕਬੂਤਰ ਤਾੜ ਦੇ ਅੰਦਰ ਨੂੰ।
ਸਟੈਂਡ ਨਵੀਂ ਲਿਆਉਣਾ, ਇਹਨੂੰ ਜਾਲ ਚ ਪਾ ਦੇ ਕਰਾਂ।
ਉਹਨੂੰ ਪਾਣੀ ਲਾ ਕੇ ਰੱਖ ਦੇ।
ਲਾ ਉਹਨੂੰ ਕੋਈ ਲਾ ਦੂੰ।
ਕਿਹੜਾ ਉੱਡ ਗਿਆ? ਸ਼ਾਖ ਆ ਤਾਂ ਬੜਾ ਉੱਡਣ ਲੱਗ ਗਿਆ ਇਹ।
ਖੁੱਡਾ ਖੋਲ, ਮੈਂ ਕਬੂਤਰੀ
ਸਾਰਾ ਹੀ। ਇੱਕ ਮਿੰਟ, ਕਬੂਤਰੀ ਖੁੱਡੇ ਤਾੜਦੀ ਮਿੱਤਰੋ। ਤੇ ਉਧਰ ਸਾਰੇ ਤਾੜ ਤੇ ਤੇਰਾ ਉਸ
ਕਬੂਤਰੀ ਥੱਲੇ ਬੈਠੇ, ਕਬੂਤਰ ਥੱਲੇ ਆਊਗਾ ਬਾਈ ਯਾਰ ਅਗਲੀ ਦਾ।
ਆਊਗਾ ਉਹ। ਪਹਿਲਾਂ ਮੈਂ ਆਹ ਜੋੜੀ ਕਰਦਾ ਸੀ, ਫਿਰ ਮੈਂ ਹਰੀਆਂ ਬਗਲਾਂ ਲੱਭਣਾ ਡਾਤਾ।
ਕੁੜੇ ਕੁੜੇ ਕੁੜੇ।
ਲੈ ਨੀਲੀ ਸੂਈ ਥੱਲੇ ਕਰੀ।
ਨੀਲੀ ਦਾ ਮੈਂ ਕਰ ਦਿੰਦਾ।
ਐਂ ਕਰ, ਇੱਧਰ ਜਾ।
ਮਿੱਤਰੋ, ਕਬੂਤਰ ਕੱਢ ਲਿਆ ਮੈਂ ਬਾਹਰੋਂ, ਅੰਦਰੋਂ ਸੱਚ। ਆਹ ਜੋੜੀ ਨੇ ਬੜਾ ਲਹੂ ਪੀਤਾ, ਇਹਨੂੰ ਗੁਝਾ ਲਾ ਮੈਂ। ਚੱਲ ਰਹਿਣ ਦੇ, ਅੰਦਰ ਹੀ ਰਹਿਣ ਦੇ ਆ ਜੋੜੀ ਜੀ ਨੂੰ ਯਾਰ। ਸ਼ਾਹ ਕੀ ਕਬੂਤਰੀ ਜੋੜੀ ਬਦਲਣੀ ਐ ਕੀ ਆਈ ਚੱਕ ਲੈ। ਲੈ ਬੰਨ ਓਏ ਰਮਨ।
ਬਾਲਟੀਆਂ ਵਾਲਾ ਪ੍ਰੋਗਰਾਮ ਜੋ ਬਾਲਾ ਘੰਟਾ, ਮੈਂ ਕਹਿੰਦਾ ਬਾਲਟੀਆਂ ਲਿਆ ਲੈ, ਵਿੱਚੋਂ ਕਰ ਪੀਪੇ ਚ ਪੀਪੇ ਲਿਆ ਲੈਣਾ ਓਏ।
ਬੰਨ ਦੇ ਇਹਨੂੰ।
ਕੱਲ ਪਤਾ ਨਹੀਂ ਕਿਹੜੇ ਨੇ ਕਬੂਤਰ ਬੰਨਿਆ, ਪਤਾ ਨਹੀਂ ਤੂੰ ਬੰਨੀ ਸੀ, ਪਤਾ ਨਹੀਂ ਕਿਹੜੇ ਨੇ, ਭੈਣ ਚੋ ਰੱਤੀ ਤੂੰ ਬੰਨੀ ਸੀ।
ਮੈਂ ਬੰਨੀ ਦਿੱਤੀ।
ਜਮਾ ਪੰਜੇ ਪੰਜੇ ਆ ਰਹੇ ਇਕੱਲੇ ਉਹਦੇ।
ਓਏ ਆਈ ਨਾ ਉਹ। ਅੰਦਰ ਦੋ ਜੋੜੀਆਂ ਰਮਨ, ਠੀਕ ਹੈ? ਇੱਕ ਸ਼ਾਹ, ਦੋਨੇ ਸ਼ਾਹ ਅੱਖਾਂ ਦੀਆਂ ਜੋੜੀਆਂ, ਇੱਕ ਆ ਤੀਜੀ ਸ਼ਾਹ ਅੱਖਾਂ ਵਾਲੀ ਛੱਡ ਦੇ।
ਦੋਨੇ ਸ਼ਾਹ ਕਿਹੜੇ ਆ ਗਏ?
ਇੱਕ ਤਾਂ ਉਹ ਸ਼ਾਹ ਅੱਖਾਂ ਲਿਆਂਦਾ ਸੀਗਾ ਜਿਹੜਾ ਤਲੋਕੇ ਵਾਲੇ ਵਾਲਾ, ਉਹ ਜੋੜੀ ਆ ਇੱਕ।
ਅੱਗ ਲੱਗੀ ਆ। ਤੂੰ ਐਂ ਕਰ, ਇੱਧਰ ਦੋਨੋਂ ਜੋੜੀ ਮੈਂ ਤਾੜ ਦੇ, ਸਾਈਡ ਤੇ ਜਾ।
ਉੱਤੇ ਛੱਡ ਦੇ ਇੱਕ ਜੋੜੀ। ਉੱਤਰ ਤੇ ਛੱਡ ਦੇ ਬੱਚਾ, ਉੱਤਰ ਦੇ ਮੈਂ ਡਾ ਉਹਨੂੰ ਖੜ ਜੂ। ਉੱਤਰ ਦੀ ਉਡਾ।
ਉਹ ਬੱਗੇ ਨੇ ਤਾੜਦਾ ਮੈਂ ਖੱਟੀਆਂ ਵਾਲਾ।
ਉੱਤਰ ਗਿਆ ਚੜ।
ਓਏ ਬੱਗੇ ਨੇ ਵਾੜਦਾ ਮੈਂ ਖੱਟੀਆਂ ਵਾਲਾ।
ਬਾੜ ਦੇ। ਆਉਂਦਾ ਮਿੱਤਰੋ ਕਬੂਤਰ। ਜੂਮਿੰਗ ਤਾਂ ਘੈਂਟ ਆ ਫੋਨ ਦੀ।
ਪਾਣੀ ਪੂਣੀ ਨਹੀਂ ਕੱਢਿਆ ਓਏ?
ਪਾਣੀ ਦੀ ਕੱਢਿਆ ਉਹ ਜਾਂਦਾ।
ਕੱਢਿਆ ਜੀ।
ਪਾਣੀ ਨਹੀਂ ਕੱਢਿਆ ਗੁੱਡਿਆ ਨੇ, ਸਿੱਧਾ ਹੀ ਫਿਰਦਾ ਸ਼ਿਕਾਰ ਦਾ।
ਆਹ ਦੇਖੋ, ਤੂੰ ਬੜਕਦਾ ਨਹੀਂ ਪਾਣੀ, ਦੇਖੀ ਓਏ, ਉਹ ਦੇਖਿਆ ਮੈਂ।
ਆ ਚੜੂ ਪੁੱਤ ਨਾ ਖੜ ਦੇ, ਦੂਜੀ ਕਬੂਤਰੀ ਡਾ ਦੀਏ। ਲੋ ਮਿੱਤਰ, ਜੋੜੀਆਂ ਲਾਤੀਆਂ ਤੇ ਕਬੂਤਰ ਇੱਕ ਫਿਰਦਾ ਆਪਣਾ ਆਸੇ ਤੇ ਇੱਕ ਆ ਨੀਵੀਂ ਉੱਡਦੀ ਆ ਸ਼ੇਰਨੀ। ਇਹ ਤਾਂ ਖਰਾਬ ਹੋ ਗਈ ਕਬੂਤਰੀ, ਇਹ ਤਾਂ ਬੜਾ ਘੱਟ ਉੱਡਦੀ ਆ। ਉਸਦੇ ਫਾਂਗੇ ਨਹੀਂ ਤਾਂ।
ਇਹ ਦੋਨੇ ਵੀ ਉਧਰੇ ਉਧਰੇ ਖੁੱਡੇ ਚ ਕਰਦੇ ਨਾ ਓਏ।
ਇੱਕ ਉਹ ਖੜਾ ਉੱਤੇ, ਉਹ ਕਬੂਤਰ ਹੈ ਸਿਰਾ ਦਾ।
ਇਹ ਦੋਨੇ ਜੋ ਕਬੂਤਰ ਵੀ ਉਧਰ ਕਰਦੇ ਨਾ।
ਲਓ ਮਿੱਤਰੋ, ਕਬੂਤਰ ਆਪਣਾ ਫਿਰਦਾ, ਇੱਕ ਆਪਣੀ ਕਬੂਤਰੀ ਬਹਿ ਗਈ।
ਆ ਛਾ ਲੈਣਾ ਨੀਲੀ।
ਆਹ ਆਉਂਦਾ ਕਬੂਤਰ ਪਾਉਂਦੇ।
ਨੀਲੀ ਸਾਰੀ।
ਲਓ ਮਿੱਤਰੋ, ਬੱਚਾ ਲਿਆ ਬਿਠਾ ਤੇ ਕਬੂਤਰੀਆਂ ਉਹ ਫਿਰਦੇ ਆਪਣੇ ਜਾਨਵਰ ਦਿਖਾਉਂਦੇ ਹਨ ਦੂਜੇ ਜਾਨਵਰ।
ਚੱਕ ਦੇ ਉਹ ਕਬੂਤਰੀ ਚੱਕ ਦੇ।
ਅੱਜ ਕਬੂਤਰੀ ਐਂਟੀਆਂ ਚ ਰਲ ਗਈ। ਇੱਕ ਦੂਜਾ ਕਬੂਤਰ ਕਿੱਥੇ ਆ? ਉਹ ਫਿਰਦਾ ਕਬੂਤਰ।
ਉਹ ਤਾਂ ਖੜੇ ਹੋਣਗੇ ਸਾਡੇ ਕਬੂਤਰ ਐਂਟੀਆਂ, ਸਾਡੇ ਕਬੂਤਰ ਐਂਟੀ ਪਾਰਟੀਆਂ ਦੇ ਬੈਠੀ ਜਾਂਦੀ।
ਪ੍ਰਧਾਨ, ਸਾਡੀ ਕਬੂਤਰੀ ਉੱਡਦੀ ਸਾਡੀ ਮਰਜ਼ੀ ਨਾਲ ਹੈ, ਪਰ ਬਹਿੰਦੀ ਆਪਦੀ ਮਰਜ਼ੀ ਨਾਲ।
ਕਿਸੇ ਦੀ ਮਰਜ਼ੀ ਨਾਲ ਬਹਿੰਦੀ, ਕਿਸੇ ਦੀ ਮਰਜ਼ੀ ਨਾਲ ਉੱਡਦੀ, ਸਾਡੀ ਮਰਜ਼ੀ ਨਾਲ।
ਆਹ ਦੇਖੋ ਜੀ, ਪੰਜ ਕਬੂਤਰ ਫਿਰਦਾ ਇਹ ਤਾਂ।
ਨਹੀਂ, ਬਹਿੰਦੀ ਆਪਦੀ ਮਰਜ਼ੀ ਨਾਲ। ਉਹ ਉਹਦਾ ਕਬੂਤਰ ਕਿੱਥੇ ਹੋਵੇ?
ਕਿਹਦਾ?
ਉਹਦਾ
ਕਿਹਦਾ?
ਹੁਣ ਆ ਫਿਰਦੀ ਕਬੂਤਰੀ ਆਪਣੀ, ਇੱਕ
ਉਹਦਾ
ਰੱਤੀ ਵਾਲਾ ਆ, ਉਹਦੀ ਕਬੂਤਰੀ ਫਿਰਦੀ ਇੱਥੇ ਕਿਤੇ ਫਿਰਦੀ
ਤਾਂ ਆਪਣਾ ਆ ਫਿਰਦਾ।
ਆਹ ਦੇਖ ਲੈ, ਉਹਦੀ ਕਬੂਤਰੀ ਹੋਰ ਨਾ ਮੈਨੂੰ ਫਿਰ, ਇਹ ਹੋਰ ਨਾ ਮੈਨੂੰ ਫਿਰਦਾ।
ਉਹਨਾਂ ਗੋਲੇ ਜਨਾ ਮਾਰ।
ਕਬੂਤਰੀ ਤਾਂ ਆਉਂਦੀ, ਕਬੂਤਰੀ ਤਾਂ ਆਈ।
ਇਹ ਤਾਂ ਉੱਡਦੇ ਹੀ ਆਪਾਂ ਇਹਨਾਂ ਨੂੰ ਕਦੋਂ ਕੱਢਿਆ ਹੋਰ।
ਕਬੂਤਰੀ ਤਾਂ ਆ ਗਈ ਮਿੱਤਰੋ, ਮੈਨੂੰ ਲੱਗਦਾ 12 2 2 ਵੱਜ ਗਏ ਹਨਾ ਓਏ, 1-2 ਵਜੇ ਦਾ ਟਾਈਮ ਆ। ਬੱਚਾ
1 ਵੱਜ ਕੇ 33 ਮਿੰਟ ਹੋ ਗਏ।
ਬੱਚਾ 1:30 ਤੇ ਬੈਠਾ ਤੇ ਕਬੂਤਰੀ 33 ਤੇ।
33 ਬਈ, 33 ਦੇ।
ਤੇ ਇੱਕ ਕਬੂਤਰ ਹੋਰ ਫਿਰਦੇ ਆ।